ਇਹਦੇ ਲਾਈਟਾਂ ਰਾਤ ਨੂੰ ਵਾਹੁਣ ਵੇਲੇ ਕੀ ਲਾਈਟਾਂ ਦਾ ਥਰੋ ਵਧੀਆ?
ਬਹੁਤ ਵਧੀਆ ਆ।
ਇਸ ਤੋਂ ਇਲਾਵਾ ਕੋਈ ਚੀਜ਼ ਜਿਹੜੀ ਇਹ 'ਚ ਤੁਹਾਨੂੰ?
ਇਹਦੇ ਤੋਂ ਇਲਾਵਾ ਦੋ ਕੰਪਲੇਂਟਾਂ ਮੈਂ ਅੱਗੇ ਕੰਪਨੀ ਨੂੰ ਵੀ ਕੀਤੀਆਂ, ਇੱਕ ਇਹਦੀ ਟਾਪ ਲਿੰਕ ਦੀ, ਇੱਕ ਇਹਦੀ।
ਹਾਂਜੀ, ਇੱਕ ਮੈਨੂੰ ਦੱਸ ਦਿਓ ਕਿ ਇਹਦੀ ਐਵਰੇਜ ਦਾ ਵੀ ਕਿੰਨਾ ਐਵਰੇਜ ਦਿੰਦਾ ਹੋਊਗਾ ਇਹ, ਮਾਈਲੇਜ ਕਿੰਨੀ ਕੁ?
ਇਹਦੇ ਥੋਂ ਇੱਕ ਟੈਂਕੀ ਦੀ ਥੋੜੀ ਸਮੱਸਿਆ ਆ, ਇੱਕ ਜਦੋਂ ਕੰਪਨੀ ਨੂੰ ਅਸੀਂ ਉਦੋਂ ਵੀ ਇਹਦਾ ਕਿਹਾ ਸੀ ਹੁੱਕ ਦੀ ਬਹੁਤ ਸਮੱਸਿਆ, ਹੁੱਕ ਜੇ ਇਹਦੇ ਤੇ।
ਕੰਫਰਟ ਵੀ ਦੱਸੋ ਵੀ ਸੀਟ ਦਾ
ਕੰਫਰਟ ਬਹੁਤ ਕੰਫਰਟ ਹੈ। ਜਿੱਦਾਂ ਸਾਇਲੈਂਟ ਇਹ ਆ ਕਿ ਹਾਲੈਂਡ ਤੁਸੀਂ ਚਲਾ ਕੇ ਨੂੰ ਵੀ ਸੁੱਤੇ ਹੋਏ ਵੀ ਕੰਨਾਂ 'ਚ ਟਾਂ ਟਾਂ ਹੁੰਦੀ ਆ, ਇਹਦੇ ਤੇ ਬੈਠੇ ਫੋਨ ਤੇ ਵੀ ਗੱਲ ਕਰ ਸਕਦੇ, ਇੰਨਾ ਸਾਇਲੈਂਟ ਹੈ।
ਹਾਂ ਰਿਲਾਇਬਲ ਹੈਗਾ ਕਿ ਹਾਂ ਵੀ ਇਹਦੇ ਪਾਰਟ ਮਿਲ ਜਾਂਦੇ ਈਜ਼ੀਲੀ, ਜਿੱਦਾਂ ਕੰਪਨੀ ਦਾ ਤੁਸੀਂ ਦੱਸੋ ਕਿ।
ਹਾਂ ਹਾਂ, ਕੰਪਨੀ ਈਜ਼ੀਲੀ ਮਿਲ ਰਿਹਾ ਇਹਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to the channel. ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਬੇਨਤੀ ਸਾਰੇ ਵੀਰਾਂ ਨੂੰ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਪੋਰਟ ਕਰੋ। ਆਪਾਂ ਪੰਜਾਬੀ 'ਚ ਗੱਡੀਆਂ ਦੇ ਰਿਵਿਊ ਕਰੀਦੇ ਆ ਤੇ ਅੱਜ ਆਪਾਂ ਟਰੈਕਟਰ ਦਾ ਰਿਵਿਊ ਕਰਾਂਗੇ ਤੇ ਪ੍ਰੋਪਰ ਤੁਹਾਨੂੰ ਇਨਫੋਰਮੇਸ਼ਨ ਦਊਂਗਾ, ਤੁਹਾਨੂੰ ਮਹਿੰਦਰਾ ਦਾ ਇਹ ਟਰੈਕਟਰ ਲੈਣਾ ਚਾਹੀਦਾ, ਨਹੀਂ ਲੈਣਾ ਚਾਹੀਦਾ, ਕੀ ਇਹਦੇ ਫਾਇਦੇ ਨੁਕਸਾਨ, ਸਾਰੀ ਡਿਟੇਲ 'ਚ ਗੱਲ ਕਰਨੀ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਤੁਸੀਂ ਟਾਈਮ ਦਿੱਤਾ ਤੇ ਤੁਹਾਡਾ ਤਾਂ ਪ੍ਰੋਪਰ ਕੰਮ ਖੇਤੀ ਦਾ ਹੀ ਹੈ, ਤੁਸੀਂ ਖੇਤੀ ਕਰਦੇ ਨਾ, ਤੁਹਾਨੂੰ ਤਾਂ ਹੁਣ A to Z knowledge ਹੈਗੀ ਆ।
welcome ਜੀ। ਹਾਂਜੀ ਹਾਂਜੀ
ਤੇ ਆਪਾਂ ਇਹ ਵੀਡੀਓ ਬਣਾਉਣੀ ਹੈ ਕਿ ਜਿਹੜਾ ਵੀ ਇਹ ਵੀਡੀਓ ਦੇਖੇ ਉਹਨੂੰ ਇਹ ਆ ਕਿ ਜੇ ਉਹ ਮਹਿੰਦਰਾ ਲੈਣ ਦੀ ਸੋਚ ਰਿਹਾ, ਉਹਨੂੰ ਪਤਾ ਲੱਗ ਜਾਵੇ ਕਿ ਮੈਂ ਲੈਣਾ ਜਾਂ ਨਹੀਂ ਲੈਣਾ।
ਹਾਂਜੀ
ਜਿੰਨੀ ਵੀ ਤੁਹਾਨੂੰ ਇਨਫੋਰਮੇਸ਼ਨ ਆ ਨਾ, ਆਪਾਂ ਇਹ ਹੈ ਕਿ ਆਪਣੇ ਆਡੀਅੰਸ ਤੱਕ ਪਹੁੰਚ ਜਾਵੇ ਉਹ।
ਹਾਂਜੀ।
ਇਹ ਕਿਹੜਾ ਮਾਡਲ ਆ ਭਾਜੀ?
ਇਹ ਆਪਣਾ ਪਿਛਲੇ ਸਾਲ ਦਾ ਹੀ ਹੈ, ਚੌਵੀ ਮਾਡਲ ਹੈ।
ਚੌਵੀ ਮਾਡਲ ਮਹਿੰਦਰਾ ਦਾ, ਫੋਰ ਬਾਈ ਫੋਰ ਹੈ ਨਾ?
ਫੋਰ ਬਾਈ ਫੋਰ, ਸੱਤ ਸੌ ਪਚਵੰਜਾ ਪਝੱਤਰ ਐਚ ਪੀ।
ਸੱਤ ਤੇ ਇੱਕ ਛੇ ਸੌ ਪਚਵੰਜਾ ਵੀ ਆਉਂਦਾ ਇਹ 'ਚ ਕੋਈ?
ਹਾਂਜੀ, ਉਹ ਪੈਂਹਠ ਐਚ ਪੀ ਦਾ ਜੀ।
ਉਹ ਪੈਂਹਠ ਐਚ ਪੀ ਆ।
ਹਾਂਜੀ,
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਲੈ ਇਹਨੂੰ? ਸਾਲ?
ਇਹ ਸਾਲ ਤੋਂ ਉੱਪਰ ਹੋ ਗਿਆ ਇਹਦਾ।
ਤੇ ਕਿੰਨਾ ਕੁ ਚਲਾਤਾ ਹੋਣਾ ਭਾਜੀ ਹੁਣ ਤਾਈਂ?
ਚੱਲਿਆ ਇਹ ਦੋ ਢਾਈ ਸੌ ਘੰਟਾ ਹੀ ਚੱਲਿਆ ਹਲੇ, ਜਿੱਦਾਂ ਬਾਹਲਾ ਵਹਾਈ ਬੂਹੀ ਤੇ ਬਾਹਲਾ ਇਹਨੂੰ ਵਰਤਿਆ, ਉੱਦਾਂ ਤਾਂ ਘੱਟ ਹੀ ਆ, ਜਿੱਦਾਂ ਛੋਟੇ ਕੰਮਾਂ ਨੂੰ ਤਾਂ ਘੱਟ ਹੀ ਵਰਤਦੇ ਆ।
ਘੱਟ ਚ। ਅੱਛਾ, ਜ਼ਿਆਦਾ ਨਹੀਂ। ਆ ਕਿੰਨਾ ਟਾਈਮ ਲੱਗਦਾ ਹੈ ਖੇਤ ਲਈ ਇਹਨੂੰ ਜੇ ਵਾਹੁਣਾ ਹੋਵੇ?
ਇਹਦੇ 'ਚ ਕੱਢਿਆ ਤਾਂ ਹੈ ਨਹੀਂ ਜਾਣਾ, ਮੇਰੇ ਹਿਸਾਬ ਨਾਲ ਛੇ ਸਾਢੇ ਕੁ ਛੇ ਮਿੰਟ ਦੇ ਵਿੱਚ ਖੇਤ ਵਾਹੁੰਦਾ, ਜੇ ਆਪਣੇ ਪ੍ਰੋਪਰ ਗੇੜੇ ਆ ਜਾਣ ਸਾਵੇਂ ਸਾਵੇਂ।
ਅੱਛਾ ਜੀ। ਤੇ ਇਹ ਔਨ ਰੋਡ ਕਿੰਨੇ ਦਾ ਪੈਂਦਾ?
ਇਹ ਚੌਦਾਂ 'ਚ ਪਿਆ ਸੀਗਾ ਜਿੱਦਾਂ ਆਪਾਂ ਨੂੰ ਉਦੋਂ।
ਚੌਦਾਂ ਚ ਪਊਗਾ।
ਹਾਂਜੀ,
ਤੇ ਇਹਦੀ ਕੋਈ ਬੁਕਿੰਗ ਵੀ ਹੁੰਦੀ ਕਿ ਸਿੱਧਾ ਜਾ ਕੇ ਨਾਰਮਲੀ ਮਿਲ ਜਾਂਦਾ?
ਨਹੀਂ ਮਿਲ ਜਾਂਦਾ ਜੀ, ਜੇ ਵੱਧ ਤੋਂ ਵੱਧ ਪੰਜ ਪੰਜ ਚਾਰ ਦਿਨ ਅੱਗੜ ਪਿੱਛੜ ਇੱਥੇ ਕੁ ਮਿਲ ਹੀ ਜਾਂਦਾ।
ਅੱਛਾ, ਮਿਲ ਜਾਂਦਾ। ਇੰਜਨ ਦੇ ਜੇ ਗੱਲ ਕਰੀਏ, ਇਹ 'ਚ ਟਰਬੋ ਆਉਂਦਾ?
ਇਹਦੇ 'ਚ ਟਰਬੋ ਹਾਂਜੀ ਲੱਗਾ ਜੀ।
ਟਰਬੋ ਲੱਗਾ।
ਹਾਂਜੀ, T R D I engine ਆ ਜਿੱਦਾਂ ਇਹਦਾ ਜੀ।
ਤੇ ਇਹਦੇ ਇੱਧਰ ਆ ਭਾਈ side ਆ, ਸਾਰਾ ਕੁਛ ਇਹਦਾ ਪਿੱਛੋਂ ਲੱਗਾ weight ਵਗੈਰਾ ਆ।
ਇਹ ਸਾਰਾ ਕੁਛ ਲੱਗਾ ਆਉਂਦਾ ਜੀ ਸਾਰਾ ਹੀ।
weight ਇਹਦਾ ਕਿੰਨਾ ਲੱਗਾ ਭਾਜੀ?
ਇਹ ਸਤਾਈ ਕਿੱਲੋ ਦੀ ਪਲੇਟ ਹੈ ਜੀ ਇੱਕ।
ਇੱਕ ਸਤਾਈ ਕਿਲੋ ਦੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਵਾਹਵਾ ਢਾਈ ਸੌ ਹੋ ਜਾਣਾ ਹੈ ਇੰਨਾ weight।
ਹਾਂਜੀ ਹਾਂਜੀ ਹਾਂਜੀ।
ਤੇ ਟਾਇਰ ਇਹਦੇ ਕਿਹੜੀ ਕੰਪਨੀ ਦੇ ਆਉਂਦੇ ਆ?
ਟਾਇਰ ਜੀ ਅਲਾਇੰਸ ਆ ਯੋਕੋਹਾਮਾ ਦੇ, ਇਹ ਬਾਅਦਾਂ 'ਚ ਆਪ ਚੇਂਜ ਕਰਾਏ ਆ ਜੀ।
ਇਹ ਚੇਂਜ ਕਰਾਇਆ ਬਸ ਇਹੀ ਮਾਡਲ, ਕੋਈ ਹੋਰ ਵੀ ਚੇਂਜ ਕਰਾਇਆ?
ਹਾਂਜੀ, ਨਹੀਂ ਹੋਰ ਕੁਛ ਨਹੀਂ, ਬਾਕੀ ਉਹੀ ਆ ਸੇਮ ਹੀ।
ਬਾਕੀ ਸੇਮ ਹੀ ਆ।
ਹਾਂਜੀ,
ਤੇ ਰੰਗ ਇਹ 'ਚ ਇੱਕੋ ਹੀ ਆਉਂਦਾ ਮੇਰੇ ਹਿਸਾਬ ਨਾਲ ਨਾ, ਕਿ ਹੋਰ ਨਹੀਂ ਨਾ ਆਉਂਦਾ?
ਰੰਗ ਇਹੀ ਹੈ ਜੀ, ਨਹੀਂ ਹੋਰ ਨਹੀਂ ਜੀ।
ਤੇ ਆਹ ਤਾਂ ਬਾਅਦ ਚ ਲਵਾਈ ਹੋਣੀ।
ਇਹ ਬਾਅਦਾਂ 'ਚ ਲਵਾਇਆ ਜੀ।
ਇਹਦਾ ਵੈਸੇ ਫਾਇਦਾ ਕੀ ਹੁੰਦਾ ਕਿ ਵੈਸੇ ਸ਼ੋਅ ਲਈ ਹੁੰਦੀ?
ਇਹ ਥੋੜ੍ਹਾ ਜਿਹਾ ਇੱਕ ਸ਼ੋਅ ਵੀ ਹੈਗੀ, ਥੋੜ੍ਹਾ ਜਿਹਾ ਜਿੱਦਾਂ ਮੰਨ ਲਓ ਮੋਹਰੇ ਸੇਫਟੀ ਵੀ ਹੋ ਜਾਂਦੀ ਆ।
ਅੱਛਾ ਜੀ, ਕਿ ਤਾਂ ਵੱਜੇ ਬੁੱਜੇ ਨਾ ਨਾ ਕਿਤੇ।
ਹਾਂਜੀ ਹਾਂਜੀ।
ਚਲੋ ਆ ਜਾਓ, ਆਪਾਂ ਸਾਈਡ ਤੋਂ ਆ ਜਾਂਦੇ ਹਾਂ। ਇਹਦਾ ਨਾ ਆਹ ਵੀ ਪਿੱਛੇ ਲੱਗੇ ਆਏ ਹੋਏ ਆ।
ਇਹ ਲੱਗੇ ਆ ਇਹ ਨਾਲ ਜੀ।
ਤੇ ਇਹ ਹੁੰਦਾ ਕਿ ਮਿੱਟੀ ਮੁੱਟੀ ਨਾ ਪਵੇ ਸਾਈਡ ਤੇ?
ਆ ਗਾਰੇ ਗੁਰੇ ਤੋਂ ਮੱਡ ਤੋਂ ਹੀ ਹੁੰਦਾ ਜਿੱਦਾਂ ਹੀ ਮੇਨ।
ਅੱਛਾ, ਕੰਪਨੀ ਲੱਗਾ ਲਗਾਇਆ ਦਿੰਦੀ ਹੈ। ਤੇ ਟਾਇਰ ਤੁਸੀਂ ਹੈਗੇ ਬਦਲਾਏ?
ਲੱਗਾ ਲਗਾਇਆ ਆਉਂਦਾ ਜੀ। ਹਾਂਜੀ।
ਤੁਹਾਡੇ ਕੋਲ ਹੋਰ ਕਿਹੜੇ ਕਿਹੜੇ ਭਾਈ ਟਰੈਕਟਰ ਹੈ?
ਇਹ ਜੌਂਡੀਅਰ ਆ ਤਰਵੰਜਾ ਦਾ ਅਤੇ ਫਾਰਮ ਟਰੈਕ ਪੰਤਾਲੀ ਆ।
ਹਾਂਜੀ। ਤੇ ਇਹਦਾ ਸਬੱਬ ਕਿੱਦਾਂ ਬਣਿਆ ਕਿ ਇਹੀ ਲੈਣਾ ਆਪਾਂ, ਹੋਰ ਨਹੀਂ ਮਤਲਬ?
ਇਹ ਜਿੱਦਾਂ ਇਹਨਾਂ ਨੇ ਇੱਕ ਸਾਡੇ ਚਾਚਾ ਜੀ ਇੱਥੋਂ, ਉਹਨਾਂ ਨੇ ਵੀ ਲਿਆ ਅਤੇ ਜਿੱਦਾਂ ਛੋਟਾ ਬ੍ਰਦਰ ਜਿਹੜਾ, ਇਹਨਾਂ ਨੇ ਥੋੜ੍ਹਾ ਜਿਹਾ ਫਿਰ ਤੁਰ ਕੇ ਦੇਖਿਆ ਸੀ।
ਹੂੰ।
ਦੂਜਿਆਂ ਦੇ ਵਿੱਚ ਜਿਹੜਾ ਰੇਸ ਦਾ ਰਿਐਕਸ਼ਨ ਟਾਈਮ ਥੋੜ੍ਹਾ ਜਿਹਾ ਫਰਕ ਹੈ ਇਹਨਾਂ ਨਾਲੋਂ।
ਅੱਛਾ ਜੀ।
ਉਹ ਥੋੜ੍ਹਾ ਜਿਹਾ ਟਾਈਮ ਲੈ ਕੇ ਰੇਸ ਫੜਦੇ ਆ ਅਤੇ ਥੋੜ੍ਹਾ ਜਿਹਾ ਟਾਈਮ ਦੇ ਬਾਅਦ ਹੀ ਛੱਡਦੇ ਆ ਜਿੱਦਾਂ।
ਅੱਛਾ ਜੀ।
ਇਹਦਾ ਰਿਐਕਸ਼ਨ ਟਾਈਮ ਉਸੇ ਟਾਈਮ ਹੀ ਆ, ਨਾਲ ਹੀ ਚੱਕਦਾ।
ਤੇ ਜਾਨ ਜੂਨ ਐਨ
ਪੂਰੀ ਆ ਜੀ ਪੂਰੀ।
ਪਝੱਤਰ ਹਾਰਸ ਪਾਵਰ ਚ ਹੋਰ ਕਿਹੜੇ ਕਿਹੜੇ ਭਾਈ ਆਪਾਂ ਕੋਲ ਆ ਜਾਂਦੇ ਟਰੈਕਟਰ?
ਟਰੈਕਟਰ ਆਪਣੇ ਸਾਰੀਆਂ ਕੰਪਨੀਆਂ ਦੇ ਹੀ ਹੈਗੇ ਪਝੱਤਰ, ਜਿੱਦਾਂ ਜੌਂਡੀਅਰ ਦੇ ਵੀ ਹੈਗੇ ਆ ਅਤੇ ਹੋਲੈਂਡ, ਸਾਰੀਆਂ ਕੰਪਨੀਆਂ ਦੇ ਲਗਭਗ ਪਝੱਤਰ ਹੈਗੇ ਆ।
ਅੱਛਾ ਜੀ। ਹਾਂ, ਮੈਂ ਪਹਿਲਾਂ ਹਾਲੈਂਡ ਦਾ ਇੱਕ ਰਿਵਿਊ ਕੀਤਾ ਹੋਇਆ, ਉਹ ਵੀ ਮੈਨੂੰ ਮਤਲਬ ਵਧੀਆ ਲੱਗਾ।
ਉਹਨਾਂ ਦੇ ਵੱਡੇ ਵੀ ਹੈਗੇ ਇਹਨਾਂ ਨਾਲੋਂ। ਅੱਛਾ ਜੀ।
ਉਹ ਮੈਂ ਚਲਾਇਆ ਵੀ ਥੋੜ੍ਹਾ ਬਹੁਤ, ਬਾਇਆ ਬੂਆ ਨਹੀਂ ਜ਼ਿਆਦਾ, ਪਰ ਮੈਂ ਹਾਂ ਚਲਾ ਕੇ ਦੇਖਿਆ ਤੇ ਉਹ ਮੈਨੂੰ ਉਹਦੇ ਹਿਸਾਬ ਨਾਲ ਤੇ ਕੰਪੈਰੀਜ਼ਨ ਪਾਵਰ ਦਾ ਕੋਈ ਫਰਕ ਹੈ ਤੁਹਾਨੂੰ ਲੱਗਦਾ?
ਟਰੈਕਟਰਾਂ 'ਚ ਐਵੇਂ ਸੇਮ ਹੀ ਹੁੰਦੀਆਂ, ਐਵੇਂ ਥੋੜ੍ਹਾ ਬਹੁਤਾ ਹੀ ਫਰਕ ਹੁੰਦਾ।
ਅੱਛਾ,
ਉਹ ਤਾਂ ਐਵੇਂ ਜਿਹੜਾ ਜਿਹਨੇ ਚੀਜ਼ ਰੱਖ ਲਈ ਉਹ ਉਹਦਾ ਥੋੜ੍ਹਾ ਜਿਹਾ ਹੁੰਦਾ ਆ।
ਹਾਂ ਉਹਦਾ। ਅੱਛਾ ਜੀ। ਤੇ
ਅਤੇ ਪਾਵਰ ਤਾਂ ਤਕਰੀਬਨ ਸਾਰੇ ਉਨੀ ਕੁ ਲਾਉਂਦੇ, ਥੋੜ੍ਹਾ ਬਹੁਤਾ ਵਜਨ ਦਾ ਹੋ ਜਾਂਦਾ ਆ ਜਾਂ।
ਤੇ ਇਹਦਾ ਆਪਾਂ ਆਹ ਖੋਲ ਕੇ ਬਾਈ ਦਿਖਾ ਸਕਦੇ ਹਾਂ ਇਹਦਾ, ਇਹ ਤੋਂ ਕਿੱਥੋਂ ਓਪਨ ਹੁੰਦਾ ਇਹਦਾ?
ਹਾਂਜੀ, ਇੱਧਰੋਂ ਅੱਗਿਓਂ ਹੋਣੀ ਹੈ।
ਖੋਲਿਓ ਮਾੜਾ ਦੇਖੀਏ। ਅੱਛਾ, ਇਹ ਤੋਂ ਓਪਨ ਹੋ ਜਾਂਦਾ ਨਾ। ਤੇ ਆਹ ਹੈਗਾ ਇਹਦਾ
ਇਹ ਹੈਗਾ ਜੀ ਏਅਰ ਕਲੀਨਰ।
ਏਅਰ ਕਲੀਨਰ, ਇਹਦੇ ਬਾਹਰ ਅੱਗੇ ਦਿੱਤਾ ਹੋਇਆ।
ਹਾਂਜੀ ਹਾਂਜੀ।
ਤੇ ਆਹ ਕੂਲੈਂਟ ਵਗੈਰਾ ਹੋਣਾ।
ਕੂਲੈਂਟ ਵਗੈਰਾ ਹੋ ਗਿਆ ਜੀ, ਇਹ ਰੈਡੀਏਟਰ।
ਤੇ ਇਹਦਾ ਟਰਬੋ ਕਿੱਥੇ ਲੱਗਾ ਬਾਈ?
ਟਰਬੋ ਆ ਜੀ ਆ ਲੱਗਾ।
ਇਹ 'ਚ ਕੋਈ ਇੱਦਾਂ ਸੈਂਸਰਾਂ ਵਾਲਾ ਕੰਮ ਤਾਂ ਨਹੀਂ ਜ਼ਿਆਦਾ ਕਿ ਸੈਂਸਰ ਹੈਗੇ ਆ ਉਹਦਾ ਕੋਈ ਇੱਦਾਂ ਦਾ ਨਹੀਂ ਕੋਈ ਖਰਾਬੀ ਜਾਂ ਕੋਈ?
ਸੈਂਸਰ ਆ ਜੀ ਇਹਦੇ, ਸੈਂਸਰ ਹੀ ਹੈ। ਹਾਂਜੀ। ਫਿਲਹਾਲ ਤਾਂ ਕੋਈ ਨਹੀਂ ਜਿੱਦਾਂ ਹੈਗੀ, ਵਧੀਆ ਚੱਲ ਰਿਹਾ।
ਅੱਛਾ ਜੀ। ਤੇ ਇਹ ਕਿਹੜਾ ਸੀ ਆਰ, ਇੱਕ ਤਾਂ ਸੀ ਆਰ ਡੀ ਇੰਜਨ ਹੁੰਦੇ ਆ, ਸੀ ਆਰ ਡੀ ਹੈ ਨਾ?
ਇਹ ਸੀ ਆਰ ਡੀ I ਹੈ ਜੀ। ਹਾਂਜੀ।
ਤੇ ਮਤਲਬ ਜਾਂਚ ਤਾਂ ਚਲੋ ਕੋਈ ਨਹੀਂ, ਇੱਦਾਂ ਤਾਂ ਨਹੀਂ ਕੋਈ ਸੈਂਸਰਾਂ ਦਾ ਕੋਈ ਧੂਣ ਧੂਣ ਦਾ? ਕਈ ਕਹਿੰਦੇ ਨਾ ਆਪਣੇ ਪੰਜਾਬੀ ਬਹੁਤ ਕਰਦੇ ਆ ਕਿ ਸੈਂਸਰਾਂ ਦਾ ਪੰਗਾ ਰਹਿੰਦਾ।
ਨਹੀਂ ਨਹੀਂ, ਕੋਈ ਐਡਾ ਉਹਨਾਂ ਨੇ ਕੰਪਨੀ ਦੇਖ ਕੇ ਹੀ ਫਿੱਟ ਕਰਦੀ ਹੁੰਦੀ ਉਹਨਾਂ ਨੇ ਉਹ ਚੀਜ਼ ਜਗ੍ਹਾ ਇਹਦੀ ਉਹ ਸਟੀਅਰਿੰਗ ਦੇ ਥੱਲੇ ਆ, ਉਹ ਅੱਗੇ ਕੀਤਾ ਹੋਇਆ ਇੱਥੇ ਉਸ ਹਿੱਸੇ 'ਚ ਆ।
ਅੱਛਾ ਜੀ।
ਜਿੱਦਾਂ ਮੰਨ ਲਓ ਪਾਣੀ ਜਾਂਦਾ ਵੀ ਘੱਟ ਆ ਵੈਸੇ ਉੱਥੇ, ਤੇ ਬਾਕੀ ਜਿਹੜਾ ਕੰਪਨੀ ਨੇ ਪਹਿਲਾਂ ਹੀ ਉਹਦਾ ਹੱਲ ਕੱਢਿਆ ਹੁੰਦਾ ਜੇ ਕੋਈ ਹੋਵੇ ਪ੍ਰੋਬਲਮ ਦਾ।
ਅੱਛਾ ਜੀ। ਤੇ ਇਹਦੀ ਵਾਰੰਟੀ ਵੀ ਕੰਪਨੀ ਕਿੰਨੀ ਦਿੰਦੀ ਹੈ? ਮੇਰੇ ਖਿਆਲ ਛੇ ਸਾਲ ਦੀ ਦਿੰਦੀ ਹੈ
ਇਹ ਪੰਜ ਛੇ ਸਾਲ ਦੀ ਹੈਗੀ ਇਹ।
ਕੰਪਨੀ ਵੱਲੋਂ ਵਾਰੰਟੀ ਆਉਂਦੀ ਹੈ ਨਾ, ਜੇ ਤੁਸੀਂ ਕੋਈ ਫਾਲਤੂ ਚੇਂਜ।
ਹਾਂਜੀ।
ਆ ਆ ਵੀ ਕੰਪਨੀ ਵੱਲੋਂ ਆਏ ਕਿ ਕੁਛ ਨਹੀਂ ਚੇਂਜ ਕਰਾਇਆ ਆਪਾਂ ਨਾ?
ਇਹ ਕੰਪਨੀ ਵੱਲੋਂ ਹੀ ਹੈ ਸਾਰਾ ਕੁਛ। ਹਾਂਜੀ।
ਤੇ ਆਹ ਵੀ ਲੱਗੇ ਲਗਾਇਆ ਹੁੰਦਾ ਹੀਟ ਹੀਟ ਗਾਰਡ ਇਹ ਇੱਡਾ ਕੀ ਹੈ ਬਾਈ ਕਿ ਵੱਡਾ ਹੁੰਦਾ ਥੋੜਾ?
ਹਾਂ, ਹੀਟ ਗਾਰਡ। ਹਾਂਜੀ। ਇੰਨਾ ਹੀ ਹੁੰਦਾ ਜੀ।
ਇੱਡਾ ਹੀ ਹੁੰਦਾ।
ਹਾਂਜੀ।
ਤੇ ਪਿਛਲੇ ਟਾਇਰ ਇਹਦੇ ਸਾਈਜ਼ ਕੀ ਹੈ? ਇਹ ਇਹ ਤਾਂ ਨਹੀਂ ਚੇਂਜ ਕਰਾਇਆ, ਅਗਲੇ ਕਰਾਏ ਹੋਏ?
ਇਹ ਵੀ ਸਾਰੇ ਇੱਕੋ ਹੀ ਕੰਪਨੀ ਦੇ ਅਲਾਇੰਸ ਦੇ ਹੀ ਆ ਜੀ।
ਅੱਛਾ, ਪਹਿਲਾਂ ਇਹਨੂੰ ਕਿਹੜੇ ਸੀ?
ਪਹਿਲਾਂ ਦੂਜੇ ਸੀਗੇ, ਸੀਐਟ ਦੇ ਸੀਗੇ।
ਸੀਟ ਦੇ ਸੀ।
ਸੀਐਟ ਦੇ ਵੀ ਆਪ ਕਰਾ ਲਿਆ, ਐਮ ਆਰ ਐਫ ਦੇ ਸੀ ਉੱਦਾਂ ਇਹਨਾਂ ਨੇ ਉਹ ਉਹ ਚਾਚਾ ਜੀ ਦਾ ਬੇਟਾ, ਉਹਨੇ ਕਹਿ ਕਿ ਉਹਦੀ ਗੁੱਡੀ ਵੱਡੀ ਲੱਗਦੀ ਉਹਦੀ, ਉਹ ਕਰਾ ਲੈ।
ਅੱਛਾ ਜੀ।
ਉਦੋਂ ਬਾਅਦ ਇਹ ਫਿਰ ਮਨ ਚੇਂਜ ਹੋ ਗਿਆ, ਫਿਰ ਆਹ ਪਵਾਏ।
ਤਾਂ ਅੱਜ ਆ ਕਨੋਪੀ ਵੀ ਪਿੱਛੋਂ ਆਉਂਦੀ ਇਸੇ, ਜਿੱਦਾਂ ਉਹ ਚ ਹਾਲੈਂਡ ਚ ਆਉਂਦੀ ਹੁੰਦੀ ਨਾ।
ਇਹ ਪਿੱਛੋਂ ਹੀ ਆਉਂਦਾ ਸਾਰਾ ਕੁਛ ਹੀ ਇਹਦਾ। ਹਾਂਜੀ ਹਾਂਜੀ ਹਾਂਜੀ।
ਆ ਦੇਖੋ, ਇਹਨਾਂ ਨੇ ਜਿਹੜੀ ਫੋਰ ਬਾਈ ਫੋਰ ਦੀ ਸ਼ਾਫਟ ਹੈ ਥੱਲੇ, ਉਹਦੀ ਪ੍ਰੋਪਰ ਤੁਹਾਨੂੰ ਇੱਥੇ ਪ੍ਰੋਟੈਕਸ਼ਨ ਦਿੱਤੀ ਆ ਕਿ ਜੇ ਤੁਹਾਡਾ ਥੱਲਿਓਂ ਟਰੈਕਟਰ ਕਿਤੇ ਲੱਗੂਗਾ ਵੀ ਤਾਂ ਸ਼ਾਫਟ ਨੂੰ ਕੋਈ ਉਹ ਨੁਕਸਾਨ ਨਹੀਂ ਹੋਊਗਾ। ਪ੍ਰੋਪਰ ਉਹਦੇ ਥੱਲੇ ਲੋਹੇ ਦੀ ਮੋਟੀ ਪੱਤੀ ਲਾਈ ਆ। ਤੇ ਜਿਹੜੀ ਆਹ ਇਹਦੀ ਕੈਨੋਪੀ ਆ, ਇਹ ਵੀ ਪ੍ਰੋਪਰ ਮਤਲਬ ਸੋਲਿਡ ਆ। ਜੇ ਕਦੀ ਰੱਬ ਨਾ ਕਰੇ ਟਰੈਕਟਰ ਇੱਧਰ ਉੱਧਰ ਜਾਂਦਾ, ਪੁੱਠਾ ਹੁੰਦਾ, ਤਾਂ ਡਰਾਈਵਰ ਦੀ ਸੇਫਟੀ ਤਾਂ ਰਹੂਗੀ ਨਾ ਪ੍ਰੋਪਰ। ਤੇ ਆ ਜਾਓ ਫਿਰ ਪਿੱਛੇ ਇਹਦੀ ਪੀਟੀਓ ਪਾਵਰ ਹੀ ਆਪਾਂ ਮੈਨੂੰ ਸਾਰਾ ਦੱਸ ਦਿਓ ਕਿ ਇਹਦੀ ਸੈਂਸਿੰਗ ਕਿੱਦਾਂ ਦੀ। ਪਹਿਲਾਂ ਮਹਿੰਦਰਾ ਦੇ ਟਰੈਕਟਰਾਂ ਦਾ ਕਹਿੰਦੇ ਹੁੰਦੇ ਕਿ ਸੈਂਸਿੰਗ ਥੋੜੀ ਡੂਅਲ ਸੈਂਸਿੰਗ ਦਿੱਤੀ ਆ, ਕੀ ਹਿਸਾਬ ਕਿਤਾਬ ਉਹਦਾ, ਮੈਨੂੰ ਉਹ ਵੀ ਤੁਸੀਂ ਸਮਝਾ ਦਿਓ ਕਿ।
ਹਾਂਜੀ ਹਾਂਜੀ। ਲੈਫਟ ਦਾ ਇਹਦਾ ਕੰਟਰੋਲ ਜਿੱਦਾਂ ਪਹਿਲਾਂ ਦੇ ਮੁਕਾਬਲੇ ਵਧੀਆ ਹੈਗਾ।
ਅੱਛਾ
ਪਹਿਲਾਂ ਜਿੱਦਾਂ ਥੋੜ੍ਹਾ ਜਿਹਾ ਐਂਟਰ ਤੋਂ ਲੈ ਕੇ ਮਹਿੰਦਰੇ ਦੇ ਵਿੱਚ ਹੁੰਦਾ ਸੀ ਵੀ ਥੋੜ੍ਹਾ ਝਟਕਾ ਦਿੰਦਾ ਰਹਿੰਦਾ ਹੁੰਦਾ ਸੀ, ਹੁਣ ਇਹਦੀ ਲੈਫਟ ਇੱਕ ਸਾਥ ਚੱਲਦੀ ਆ ਟੈਕ ਕੇ।
ਅੱਛਾ ਜੀ। ਟੈਕ ਕੇ ਚੱਲਦੀ ਆ।
ਹਾਂਜੀ ਹਾਂਜੀ ਜੀ।
ਪੈ ਚੌਂਹਠ ਪੁਆਇੰਟ ਤਿੰਨ ਲਿਖੀ ਆ ਮੈਕਸ ਪੀਟੀਓ ਪਾਵਰ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਪੀਟੀਓ ਦਾ ਕਲੱਚ ਅਲੱਗ ਦਿੱਤਾ ਹੋਇਆ ਭਾਜੀ?
ਇਹਦਾ ਲੱਗ ਗਿਆ ਜੀ।
ਤੇ ਆਪਣੇ ਇੰਪਲੀਮੈਂਟ ਇਹਨਾਂ ਭਾਜੀ ਕਿਹੜੇ ਕਿਹੜੇ ਯੂਜ਼ ਕਰਦੇ ਆ, ਮਤਲਬ ਕਿਹੜੇ ਹੁੰਦੇ, ਕਿੰਨੇ ਵਾਲਾ ਹਲ ਇਹ 'ਚ?
ਇਹ ਨਾ ਹਲ ਆ ਜਿੱਦਾਂ ਉੱਨੀ ਹਲ ਵਾਹੁੰਦੇ ਆ ਅਤੇ ਤਵੀਆਂ ਅਠਾਈ ਬਣਵਾਈਆਂ ਹੋਈਆਂ ਜਿੱਦਾਂ, ਉਹ ਆ ਫਿਲਹਾਲ ਤਾਂ ਇਹੀ ਵਰਤਦੇ।
ਅੱਛਾ ਜੀ।
ਰੂਟਾਵੇਟਰ ਨੂੰ ਇਹ ਜਿਹੜੇ ਅਠਾਰਾਂ ਦੇ ਟਾਇਰਾਂ 'ਚ ਨਹੀਂ ਸੈੱਟ ਰਹਿੰਦੇ, ਇਹ ਕ੍ਰੋਸ ਬਹੁਤ ਤੋੜਦੇ ਅਠਾਰਾਂ 'ਚ ਜਿੱਦਾਂ ਮਰਜ਼ੀ, ਜਾਂ ਫਿਰ ਉਹਦੀ ਫਿਟਿੰਗ ਉਸ ਹਿਸਾਬ ਦੀ ਹੋਵੇ ਜਿੱਦਾਂ ਕ੍ਰੋਸ ਦੀ ਬਰਾਬਰ ਚੱਲੇ।
ਨਹੀਂ ਰਹਿੰਦੇ। ਅੱਛਾ ਜੀ।
ਜਿਹੜੇ ਦਸ ਕੁ ਫੁੱਟ ਤਾਈਂ ਵਾਲੇ ਉਹ ਤਾਂ ਕ੍ਰੋਸ ਤੋੜਦਾ ਹੈ ਜ਼ਿਆਦਾ।
ਤੇ ਆਹ ਇਹਦੀਆਂ ਬ੍ਰੇਕਾਂ ਕਿਹੜੀਆਂ ਭਾਜੀ ਇਹ 'ਚ, ਜਿੱਦਾਂ ਹਾਲੈਂਡ ਤੇਲ ਵਾਲੀਆਂ ਹੀ ਇਹ ਵੀ?
ਇਹ ਤੇਲ 'ਚ ਹੀ ਹੈਗੀ। ਹਾਂਜੀ। ਇਹਦੀ ਬੈਲਟ ਕੋ
ਮਾਰਕੀਟਿੰਗ ਕਰਨ ਨੂੰ ਰੇਟ ਥੋੜਾ ਜਿਹਾ ਘੱਟ ਰੱਖਿਆ ਕਰਕੇ ਨਾ, ਤੇ
ਇਹਦੀ ਬੈਲਟ ਕੁਆਲਿਟੀ ਜਿਹੜੀ ਆ ਨਾ, ਉਹਨਾਂ ਨੂੰ ਮਾੜੀ ਨਹੀਂ ਗੀ, ਉਹ ਉਹਦੇ
ਹਾਂਜੀ।
ਉਹਦੇ ਨਾਲ ਉੱਪਰ ਹੀ ਆ।
ਜਿੰਨੀ ਜਾਂ ਉਹ ਤੋਂ ਬਿਹਤਰ ਹੀ ਹੋਊਗੀ। ਸਿਰਫ ਇਹ ਆ ਵੀ ਇੱਕ ਇੰਡੀਅਨ ਹੋਣ ਕਰਕੇ ਦੂਜਾ ਇਹਨਾਂ ਨੇ ਆਪਣਾ ਲਾਂਚ ਕੀਤਾ ਇਹ ਵੱਡਾ ਮਾਡਲ, ਤੇ ਉਹਦੇ ਕਾਰਨ ਇਹਦਾ ਥੋੜ੍ਹਾ ਇਹ ਮੇਰੇ ਮੈਂ ਹੋ ਗਿਆ ਟਾਈਮ ਇਹਨੂੰ ਹੋ ਹੀ ਗਿਆ ਹੋਣੇ ਆ ਕਿਸਾਨੀ ਅੰਦੋਲਨ ਦੇ ਦੌਰਾਨ, ਉਦੋਂ ਪਹਿਲਾਂ ਕਦਾ ਹੀ ਹੋਇਆ ਆ।
ਪਹਿਲਾਂ ਮੈਂ ਇਹ ਭਾਈ ਲਾਂਚ ਕਦੋਂ ਹੋਇਆ ਇਹ? ਇੱਕ ਹੋ ਗਿਆ ਟਾਈਮ? ਅੱਛਾ ਜੀ।
ਆਹ ਆ ਕੀਤਾ ਇੱਥੇ ਆ ਲੈਣਾ ਇੱਧਰ ਡਬਲ ਆ
ਲੈਫਟ ਕਪੈਸਿਟੀ ਵੀ ਸਾਰਿਆਂ ਤੋਂ ਵੱਧ ਇਹਦੀ ਆ,
ਆ ਲਿਫਟ ਕਪੈਸਿਟੀ ਕਿੰਨੀ ਭਾਜੀ?
ਇਹਦੀ ਉਨੱਤੀ ਦੀ।
ਉਨੱਤੀ ਸੌ ਉਨੱਤੀ ਸੌ ਕੇਜੀ ਦੀ ਲਿਫਟ ਕਪੈਸਿਟੀ ਆ।
ਉਣੱਤੀ ਸੌ ਕੇ ਜੀ।
ਇਹਨਾਂ ਹੁਣ ਕਿਸੇ ਦਿਨ ਆਪਾਂ ਇਹ ਚੱਲਦਾ ਵੀ ਦਿਖਾਉਣਾ ਵੀ ਆਡੀਅੰਸ ਦੇਖ ਲਵੇ ਨਾ ਕਿ ਆ ਹੁਣੀ ਤੁਸੀਂ ਵਾਹੁਣਾ ਖੇਤ, ਛੇ ਮਿੰਟ 'ਚ ਭਾਈ ਕਹਿੰਦੇ ਖੇਤ ਵਾਹ ਦਿੰਦਾ ਇਹ।
ਇਹ ਹੁਣੇ ਹੀ ਦਿਖਾ ਨਹੀਂ ਭਾਵੇਂ
ਆਹ ਇੰਨਾ ਕੀ ਲੱਗਦਾ ਆ,
ਛੇ ਸਾਢੇ ਕੁ ਛੇ ਮਿੰਟ 'ਚ।
ਇਹ ਬਈ ਭਾਈ ਉਹਨਾਂ ਨੂੰ ਹੀ ਸੂਤ ਪੈਂਦਾ, ਇਹਨਾਂ ਦੀ ਖੇਤੀ ਵੀ ਜ਼ਿਆਦਾ ਖੇਤਾਂ ਦੀ ਹੈ ਨਾ,
ਹੂੰ
ਜਿਆਦੀ ਆ, ਥੋੜੇ ਵੱਡੇ ਪਲਾਟ ਹੈ।
ਹਨਾ? ਤਾਂ ਉਹਨਾਂ ਨੂੰ ਹੀ ਆ, ਜਿਹੜੇ ਮਾੜੇ ਥੋੜੇ ਖੇਤਾਂ ਦੀ ਖੇਤੀ ਆ ਉਹ ਤਾਂ ਫਿਰ।
ਹਾਂ ਬਿਲਕੁਲ। ਨਹੀਂ ਥੋੜ੍ਹੇ ਵਾਲੇ ਨੂੰ ਤਾਂ ਫਿਰ ਉਹ ਸ਼ੌਂਕ ਹੋ ਜਾਂਦਾ ਥੋੜ੍ਹਾ ਜਿਹਾ ਲੋਕਾਂ ਦਾ।
ਪਹਿਲੀ ਗੱਲ ਤਾਂ ਫਿਕਰ ਤੇ ਇਦਾਂ ਹੈ ਨਾ,
ਭਾਈ ਤੁਸੀਂ ਇੱਧਰ ਆਓ, ਇੱਧਰ ਆਓ। ਤੇ ਇੱਕ ਮੈਨੂੰ ਦੱਸ ਦਿਓ ਕਿ ਇਹਦੀ ਐਵਰੇਜ ਦਾ ਵੀ ਕਿੰਨਾ ਐਵਰੇਜ ਦਿੰਦਾ ਹੋਊਗਾ ਇਹ, ਮਾਈਲੇਜ ਕਿੰਨੀ ਹੈ ਇਹਦੀ?
ਮਾਈਲੇਜ ਜਿੱਦਾਂ ਨੌ ਲੀਟਰ ਦਸ ਲੀਟਰ ਦੇ ਵਿੱਚ ਵੱਡੇ ਪੂਰੇ ਫੁੱਲ ਇੰਪਲੀਮੈਂਟਾਂ ਤੇ, ਜਿੱਦਾਂ ਉੱਨੀ ਕਲਟੀਵੇਟਰਾਂ ਤੇ, ਤੇ ਹੈਰੋਂ ਹੋ ਗਈਆਂ ਆਪਣੀਆਂ ਅਠਾਈ, ਉਹਨਾਂ ਤੇ ਇੰਨੀ ਦੇ ਰਿਹਾ।
ਅੱਛਾ ਜੀ। ਅੱਛਾ ਜੀ। ਅੱਛਾ ਦੇ ਠੀਕ ਹੈ ਐਵਰੇਜ ਤੁਹਾਡੇ ਹਿਸਾਬ ਨਾਲ ਵਧੀਆ?
ਹਾਂ, ਬਹੁਤ ਵਧੀਆ ਆ, ਇੰਪਲੀਮੈਂਟ ਉਹਨੇ ਵੱਡੇ ਹੋ ਗਏ ਨਾ।
ਹਾਂਜੀ
ਦੋ ਟਰੈਕਟਰਾਂ ਦਾ ਇੱਕ ਇਕੱਲਾ ਕੰਮ ਕਰ ਰਿਹਾ।
ਕੰਮ ਵੱਧ ਜਗ੍ਹਾ
ਜੇ ਹੁਣ ਆਪਣਾ ਇੱਕ ਟਰੈਕਟਰ ਨੌ ਲੀਟਰ ਖਾ ਰਿਹਾ ਆ, ਹੋਲੈਂਡ ਵਗੈਰਾ ਖਾ ਰਿਹਾ ਆ ਛੋਟਾ, ਤੇ ਉਹ ਆਪਣੇ ਕਲਟੀਵੇਟਰ ਵੀ ਉਹਦੇ ਮਗਰ ਸਾਰੇ ਹੈਗੇ ਆ ਬਾਰਾਂ ਆ ਪੰਦਰਾਂ ਜਾਂ ਕੋਈ ਪੰਦਰਾਂ ਕੋਈ ਪਾਉਣ ਡਿਆ ਨਾਰਮਲ।
ਹਾਂਜੀ ਹਾਂਜੀ ਹਾਂਜੀ। ਆ ਉਹਨੇ ਟਾਈਮ ਉਹਨਾਂ ਲੈ ਲੈਣਾ ਤੇ ਫਿਰ ਗੱਲ ਉੱਥੇ ਤੇ ਇਹਨੇ ਤੇ ਇਹਦਾ ਭਾਈ ਜਦੋਂ ਦਾ ਲਿਆ ਚੱਲਿਆ ਵੈਸੇ ਢਾਈ ਸੌ ਹੀ, ਪਰ ਇਹਦੀ ਕੋਈ ਇੱਦਾਂ ਤੁਹਾਨੂੰ ਕੰਪਲੇਂਟ ਕੋਈ ਇੱਦਾਂ ਦੀ ਚੀਜ਼ ਜਿਹੜੀ ਹਾਂ ਵੀ ਇਹ ਵੀ ਹੁੰਦਾ ਤਾਂ ਵਧੀਆ ਹੋ ਜਾਂਦਾ, ਇੱਦਾਂ ਕੋਈ ਵੀ ਚੀਜ਼ ਤੁਸੀਂ ਤੁਹਾਨੂੰ?
ਹਾਂਜੀ, ਪੰਦਰਾਂ ਨਾਰਮਲ ਪਾਉਣ ਡਿਆ। ਕੋਈ ਇਹਦੇ ਇੱਕ ਟੈਂਕੀ ਦੀ ਥੋੜੀ ਸਮੱਸਿਆ ਆ, ਇੱਕ ਜਦੋਂ ਕੰਪਨੀ ਨੂੰ ਅਸੀਂ ਉਦੋਂ ਵੀ ਇਹਦਾ ਕਿਹਾ ਸੀ ਹੁੱਕ ਦੀ ਬਹੁਤ ਸਮੱਸਿਆ, ਹੁੱਕ ਜਿਹੜੀ ਦੇ ਰਹੇ ਆ ਕੋਈ ਕੰਮ ਦੀ ਨਹੀਂ ਇਹਦੀ ਆ, ਬਾਅਦ ਚੋਂ ਅਸੀਂ ਸਾਰਾ ਕੁਝ ਲਵਾਇਆ।
ਇਹਦੇ ਟੈਂਕੀ ਦੀ
ਅੱਛਾ, ਬਾਅਦ ਆ ਆ
ਹਾਂ, ਇਹ ਹੁੱਕ ਸਾਰੀ ਬਾਅਦ ਚੋਂ ਲਵਾਈ, ਹੁੱਕ ਇਹਦੀ ਜਿਹੜੀ ਆ ਕੋਈ ਕੰਮ ਦੀ ਨਹੀਂ ਗੀ, ਕੰਪਨੀ ਨਾਲ ਕੰਪਲੀਟ।
ਪੈਂਤੀ ਕੁ ਹਾਰਸ ਪਾਵਰ ਜਿੰਨੀ ਆ ਉਹ ਹੁੱਕ ਤੇ ਲੱਗੀ ਆ।
ਉਹ ਹੁੱਕ ਤਾਂ ਜਿੱਦਾਂ ਛੋਟੇ ਟਰੈਕਟਰਾਂ ਨੂੰ ਆਪਣੇ ਪੈਂਤੀ ਕੁ ਹਾਰਸ ਪਾਵਰ ਨੂੰ ਲੱਗੀ ਹੁੰਦੀ ਆ, ਉਹ ਚੀਜ਼ ਕੰਮ ਦੀ ਨਹੀਂ, ਇਹ ਆਪ ਲਵਾਈ ਆ।
ਅੱਛਾ, ਉਹ ਮੈਂ ਉਹ ਕੰਮ ਇਹ ਤੁਸੀਂ ਆਪ ਲਵਾਈ ਹੈ ਫਿਰ? ਇਸ ਤੋਂ ਇਲਾਵਾ ਕੋਈ ਚੀਜ਼ ਜਿਹੜੀ ਇਹ 'ਚ ਤੁਹਾਨੂੰ?
ਇਹਦੇ ਤੋਂ ਇਲਾਵਾ ਦੋ ਕੰਪਲੇਂਟਾਂ ਮੈਂ ਅੱਗੇ ਕੰਪਨੀ ਨੂੰ ਵੀ ਕੀਤੀਆਂ, ਇੱਕ ਇਹਦੀ ਟਾਪ ਲਿੰਕ ਦੀ, ਇੱਕ ਇਹਦੀ ਥੋੜੀ ਜੀ ਸੀਗੀ, ਤੇ ਬਾਕੀ ਤਾਂ
ਹਾਂਜੀ। ਟੈਂਕੀ ਇਹਦੀ ਕਿੰਨੇ ਲੀਟਰ ਦਾ
ਟੈਂਕੀ ਛੋਟੀ ਆ,
ਛੋਟੀ ਆ ਥੋੜ੍ਹਾ।
ਟੈਂਕ ਹੈ?
ਪੈਂਹਠ ਪੈਂਹਠ ਸੱਤਰ ਦੇ ਗੇੜੀ ਆ, ਪਰ ਵੱਡੀ ਚਾਹੀਦੀ ਆ, ਘੱਟੋ ਘੱਟ ਸੌ ਲੀਟਰ ਤੇਲ ਟੈਂਕ ਚਾਹੀਦੀ
ਆ ਫਿਰ ਸੌ
ਹਾਂ, ਜਿੱਦਾਂ ਫਿਰ ਚੱਲਣਾ।
ਘੱਟ ਤੋਂ ਘੱਟ। ਇਹ ਤੋਂ ਵੱਡਾ ਹੋ ਜਾ ਤਾਂ ਵਧੀਆ ਗੱਲ ਆ, ਪਰ ਘੱਟ ਤੋਂ ਘੱਟ ਇਹ ਨਹੀਂ।
ਨਹੀਂ, ਉਹ ਤਾਂ ਫਿਰ ਚਾਹੀਦਾ ਹੀ ਆ। ਕੋਈ ਤੁਹਾਨੂੰ ਇੱਦਾਂ ਲੱਗਦਾ ਕਿ ਹੋਲੈਂਡ 'ਚ ਇਹ ਤੋਂ ਵਧੀਆ ਚੀਜ਼ ਹੈ? ਆਹੀ ਆ ਮੇਰੇ ਹਿਸਾਬ ਨਾਲ, ਹੁੱਕ ਦਾ ਹੀ ਹੋਣਾ ਫਿਰ ਤੁਹਾਨੂੰ ਜਿਹੜੀ ਪ੍ਰੋ ਕੰਪ
ਹੋਲੈਂਡ ਦੇ, ਹਾਂ, ਕੰਪਨੀ ਵੱਲੋਂ ਹੁੱਕ ਵਧੀਆ ਚੀਜ਼ ਆਉਂਦੀ ਆ, ਪਰ ਜਿੱਦਾਂ ਹੋਲੈਂਡ ਦਾ ਇਹ ਸਾਇਲੈਂਟ ਚੱਲਦੇ ਆ, ਬੈਠੇ ਤੁਸੀਂ ਸਾਇਲੈਂਟ ਇੰਨਾ ਆ ਕਿ ਇਹਦੇ ਤੇ ਕੰਫਰਟ ਬਹੁਤ ਕੰਫਰਟ ਹੈ।
ਅਤੇ ਕੰਫਰਟ ਵੀ ਦੱਸੋ ਵੀ ਸੀਟ ਦਾ ਕੰਮ।
ਜਿੱਦਾਂ ਸਾਇਲੈਂਟ ਇਹ ਆ ਕਿ ਹੋਲੈਂਡ ਤੁਸੀਂ ਚਲਾ ਕੇ ਰਾਤ ਨੂੰ ਵੀ ਸੁੱਤੇ ਹੋਏ ਵੀ ਕੰਨਾਂ 'ਚ ਟਾਂ ਟਾਂ ਹੁੰਦੀ ਆ, ਇਹਦੇ ਤੇ ਬੈਠੇ ਫੋਨ ਤੇ ਵੀ ਗੱਲ ਕਰ ਸਕਦੇ, ਇੰਨਾ ਸਾਇਲੈਂਟ ਆ।
ਹਾਂ ਹਾਂ, ਮੈਂ ਤਾਂ ਨਾ ਕੀਤੀ ਆਉਂਦੇ ਨੇ, ਮੈਨੂੰ ਲੱਗਦਾ ਤੁਸੀਂ ਟਰੈਕਟਰ ਤੇ, ਉਦੋਂ ਵੀ ਟਰੈਕਟਰ ਤੇ ਸੀ ਨਾ।
ਹਾਂਜੀ ਹਾਂਜੀ,
ਤੇ ਨਹੀਂ, ਅੱਛਾ, ਕੰਫਰਟ ਵਾਈਜ਼ ਵਧੀਆ ਨਾ, ਰਿਲਾਇਬਲ ਹੈਗਾ ਕਿ ਹਾਂ ਵੀ ਇਹਦੇ ਪਾਰਟ ਮਿਲ ਜਾਂਦੇ ਈਜ਼ੀਲੀ, ਜਿੱਦਾਂ ਕੰਪਨੀ ਦਾ ਤੁਸੀਂ ਦੱਸੋ ਕਿ?
ਬਹੁਤ ਵਧੀਆ। ਹਾਂ ਹਾਂ, ਕੰਪਨੀ ਈਜ਼ੀਲੀ ਮਿਲ ਰਿਹਾ ਇਹਦੇ।
ਤੇ ਮੇਨਟੇਨੈਂਸ ਵਗੈਰਾ ਜ਼ਿਆਦਾ ਤਾਂ ਨਹੀਂ?
ਨਹੀਂ, ਕੋਈ ਜ਼ਿਆਦਾ ਨਹੀਂ ਹਜੇ।
ਸਰਵਿਸ ਕਿੰਨੇ ਟਾਈਮ ਬਾਅਦ ਹੁੰਦੀ ਹੈ ਇਹਦੀ?
ਸਰਵਿਸ ਪਹਿਲੀ ਤਾਂ ਹੋਈ ਸੀਗੀ ਇਹਦੀ ਜਿੱਦਾਂ ਦੋ ਸੌ ਘੰਟੇ ਤੇ, ਤੇ ਦੂਜੀ ਹੋਣੀ ਆ ਹੁਣ ਜਾ ਕੇ ਪੰਜ ਸੌ ਤੇ।
ਅੱਛਾ ਜੀ, ਪੰਜ ਸੌ ਦੇ ਅਗਲੀ ਉਸ ਤੋਂ ਬਾਅਦ ਪੰਜ
ਹਾਂਜੀ, ਫਿਰ
ਪੰਜ ਪੰਜ ਪੰਜ
ਪੰਜ ਪੰਜ ਸੌ ਦੇ ਗੈਪ 'ਤੇ ਹੋਣੀ ਆ।
ਪੰਜ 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 ਸੌ ਤੇ। ਹਾਂਜੀ ਹਾਂਜੀ
ਤੇ ਇੱਦਾਂ ਦਾ ਕੰਪਨੀ ਤੁਹਾਡੇ ਗੱਲ ਜਦੋਂ ਤੁਸੀਂ ਕੰਪਲੇਂਟ ਪਾਈ, ਅੱਗੋਂ ਕੰਪਨੀ ਦਾ ਕੋਈ ਜਵਾਬ ਜੂਬ ਆਉਂਦਾ ਕਿ ਨਹੀਂ?
ਹਾਂਜੀ, ਆ ਰਿਹਾ ਆ। ਉਹਨਾਂ ਨੇ ਕਿਹਾ ਗਾਂਹ ਅਸੀਂ ਕਰ ਰਹੇ ਹਾਂ ਜੀ ਉਹਨਾਂ ਦਾ, ਤੇ ਆ ਟਾਪ ਲਿੰਕ ਦਾ ਵੀ ਕਰਨਗੇ, ਹੁੱਕ ਦਾ ਵੀ ਕਰਨਗੇ। ਉਹਨਾਂ ਨੇ ਕਿਹਾ ਸੀ ਅਸੀਂ ਉੱਪਰ ਭੇਜਤੇ ਆ ਇਹ। ਜਿੱਦਾਂ ਇਹਨਾਂ ਦੀ ਪਹਿਲਾਂ ਲਿੰਕਾਂ ਦੀ ਪ੍ਰੋਬਲਮ ਸੀਗੀ, ਲਿੰਕ ਵੀ ਲੰਬੀ ਕਰਤੀ ਉਹਨਾਂ ਨੇ, ਪਹਿਲਾਂ ਛੋਟੀ ਥੋੜ੍ਹੀ ਆਉਂਦੀਆਂ ਸੀ ਲਿੰਕਾਂ, ਇਹ ਵੀ ਲੰਬੀਆਂ ਕੀਤੀਆਂ।
ਅੱਛਾ ਜੀ, ਓਕੇ।
ਜਿੱਦਾਂ ਜਿੱਦਾਂ ਕੋਈ ਇਹਨਾਂ ਦੇ ਦੇ ਰਿਹਾ ਆ, ਦੱਸ ਰਿਹਾ ਆ, ਉੱਦਾਂ ਕੰਪਨੀ ਵਾਲੇ ਕਰ ਰਹੇ ਹੈਗਾ।
ਫੀਡਬੈਕ ਜਿੱਦਾਂ ਇੱਦਾਂ ਆਉਂਦਾ ਉਹਨਾਂ ਨੂੰ। ਤੇ ਇਹਦੇ ਲਾਈਟਾਂ ਲੂਈਟਾਂ ਰਾਤ ਨੂੰ ਵਾਹੁਣ ਵੇਲੇ ਕੀ ਲਾਈਟਾਂ ਦਾ ਥਰੋ ਥਰੂ ਵਧੀਆ, ਕੋਈ ਐਕਸਟਰਾ ਲਵਾਉਣ ਦੀ ਤਾਂ ਨਹੀਂ ਲੋੜ?
ਬਹੁਤ ਵਧੀਆ ਆ।
ਕਈ ਮੈਂ ਕਿਹਾ ਕਈ ਵਾਰ ਟਰੈਕਟਰ ਕਹਿ ਦਿੰਦੇ ਕਿ ਲਾਈਟ ਨਹੀਂ ਚੱਲ ਉਹਨੇ ਸ਼ੌਂਕੀਆ ਵੀ ਕਈਆਂ ਨੂੰ ਉੱਦਾਂ ਵੀ ਹੁੰਦਾ ਕਿ ਕਈ ਕਹਿ ਦਿੰਦੇ ਕਿ ਲਾਈਟਾਂ ਲਾਈਟ ਵਧੀਆ।
ਨਹੀਂ, ਹਜੇ ਤਾਂ ਲੋੜ ਨਹੀਂ, ਉਹ ਤਾਂ ਸ਼ੌਂਕੀਆ ਤੌਰ ਤੇ ਲਵਾਉਂਦੇ ਐਕਸਟਰਾ ਜਾਂ ਨਹੀਂ। ਇਹਦੀ ਲਾਈਟ ਬਹੁਤ ਆ, ਲਾਈਟ ਤਾਂ ਜਿੱਦਾਂ।
ਤੇ ਆ ਜਾਓ, ਇਹ ਤਾਂ ਮੈਂ ਬਹਿ ਕੇ ਦੇਖ ਲਵਾਂ। ਇਹ ਬਹਿਣਾ ਤਾਂ ਚਲੋ ਸੌਖਾ ਕੀਤਾ, ਚੜ੍ਹਨਾ ਆਸਾਨ ਕੀਤਾ। ਤੇ ਆਹ ਪਲੇਟਫਾਰਮ ਭਾਜੀ, ਇਹ ਬੜਾ ਫਾਇਦਾ, ਕੋਈ ਚੀਜ਼ ਡੈਗ ਡੂਗ ਵੀ ਜਾਵੇ ਥੱਲੇ ਉੱਪਰ ਹੀ ਜਾਊਗੀ, ਤੁਹਾਡਾ ਕੋਈ ਫੋਨ ਫਾਨ ਕੋਈ ਸਮਾਨ ਡੈਗ ਜਾਵੇ।
ਨਹੀਂ ਨਹੀਂ, ਉੱਪਰ ਹੀ ਰਹਿੰਦੀ ਆ, ਥੱਲੇ ਨਹੀਂ ਨਹੀਂ, ਬਿਲਕੁਲ ਬਿਲਕੁਲ।
ਤੇ ਆਹ ਹੈਗਾ ਇੱਧਰੋਂ ਇਹਦਾ ਡਰਾਈਵਰ ਪੁਆਇੰਟ ਆਫ View ਆ, ਤੇ ਇੱਥੇ ਤੁਹਾਨੂੰ ਸਾਰਾ ਦੇਖੋ ਪਲੇਟਫਾਰਮ ਮਿਲ ਜਾਂਦਾ। ਤੇ ਇਹ 'ਚ ਮੀਟਰ 'ਚ ਤੁਹਾਨੂੰ ਆਰ ਪੀ ਐਮ ਸ਼ੋ ਹੋ ਜਾਂਦੇ ਆ, ਕਿੰਨਾ ਚੱਲਿਆ ਟਰੈਕਟਰ ਸਾਰਾ ਸ਼ੋ ਹੋ ਜਾਂਦਾ। ਤੇ ਸਾਰੀਆਂ ਲਾਈਟਾਂ, ਜੇ ਕੋਈ ਇੰਜਨ ਦੀ ਲਾਈਟ ਵੀ ਆਊਗੀ ਤੁਹਾਨੂੰ ਸਾਰਾ ਕੁਛ ਇੱਥੇ ਪਤਾ ਲੱਗ ਜਾਣਾ, ਸਾਰੀ ਡਿਟੇਲ ਆ ਜਾਂਦੀ ਇੱਥੇ। ਤੇ ਡਿਜੀਟਲ ਮੀਟਰ ਆ, ਆਹ ਸਾਰਾ ਦਿੱਤਾ। ਆਹ ਤੁਹਾਡਾ ਤੇਲ ਕਿੰਨਾ ਇੱਥੇ ਪਤਾ ਲੱਗ ਜਾਂਦਾ, ਕਿੰਨਾ ਗਰਮ ਹੋਇਆ ਟਰੈਕਟਰ। ਤੇ ਇਹ 'ਚ ਇੱਕ ਮਿਲਦੀ ਆ ਮੋਬਾਈਲ ਟਰੈਕਿੰਗ ਐਪ ਮਿਲਦੀ ਆ, ਡੀਜੀ ਸੈਂਸ ਕਹਿੰਦੇ ਉਹਨੂੰ। ਜੇ ਤੁਹਾਡਾ ਟਰੈਕਟਰ ਕਿਤੇ ਵੀ ਚੱਲਣ ਡਿਆ, ਉਹ ਐਪ 'ਤੇ ਤੁਹਾਨੂੰ ਸਾਰਾ ਕੁਛ ਪਤਾ ਲੱਗ ਜਾਂਦਾ ਕਿ ਹਾਂ ਵੀ ਕਿੰਨਾ ਤੇਲ ਹੈ ਟਰੈਕਟਰ 'ਚ, ਕੀ ਕੁਛ ਆ, ਸਾਰੀ ਇਨਫੋਰਮੇਸ਼ਨ ਆ ਜਾਂਦੀ। ਤਾਂ ਉਹ ਇੱਕ ਬਹੁਤ ਹੀ ਵਧੀਆ ਫੀਚਰ ਆ। ਆਹ ਨੋਰਮਲ ਮੋਡ ਆ, ਨੋਰਮਲ, ਪਾਵਰ ਤੇ ਡੀਜ਼ਲ ਸੇਵਰ ਇਹੀ ਹੈ। ਈਕੋ ਹੋ ਗਿਆ ਇੱਕ ਤਾਂ ਹਨਾ, ਤੇ ਇੱਕ ਹੋ ਗਿਆ ਨੋਰਮਲ, ਤੇ ਇੱਕ ਪਾਵਰ ਤੇ ਹੋ ਜਾਣਾ ਪਝੱਤਰ ਹਾਰਸ ਪਾਵਰ ਹੋ ਜਾਣਾ, ਇੱਥੋਂ ਬਦਲ ਸਕਦੇ ਆ। ਤੇ ਹਾਰਨ ਹੁਰਨ ਭਾਜੀ ਇਹਦਾ ਕਿੱਥੇ ਆ?
ਹੌਰਨ ਇਹਦਾ ਸਾਈਡ ਤੇ ਆ, ਲਾਈਟਾਂ ਵਾਲੇ ਦਾ ਇੱਧਰ ਉਰੇ ਆਹ ਸਾਈਡ ਤੇ।
ਇਹ ਆ, ਅੱਛਾ, ਆਹ ਹਾਰਨ ਆ ਤੇ ਆਹ ਸਾਰੇ ਹੈਗੇ ਲਾਈਟਾਂ ਦੇ ਸਵਿੱਚ। ਆ ਹਾਈ ਬੀਮ ਲੋ ਬੀਮ ਆ ਭਾਜੀ?
ਇਹ ਬੈਕ ਲਾਈਟ,
ਇਹ ਬੈਕ ਦੀ ਲਾਈਟ ਹੈ। ਅੱਛਾ, ਤੇ ਆਹ ਹੈਗੀ ਆ
ਇਹ ਸ਼ਟਲ ਗੇਅਰ ਆ ਜੀ।
ਸ਼ਟਲ ਗੇਅਰ, ਇਹਦਾ ਵੀ ਤੁਸੀਂ ਦੱਸੋ ਮਾੜਾ ਕੀ ਹਿਸਾਬ ਕਿਤਾਬ ਹੁੰਦਾ।
ਹਾਂਜੀ, ਸ਼ਟਲ ਜਿੰਨੇ ਗੇਅਰਾਂ 'ਚ ਅੱਗੇ ਚੱਲਦਾ ਉਨਾ ਹੀ ਪਿੱਛੇ ਚੱਲਦਾ ਹੈਗਾ ਜਿੱਦਾਂ।
ਅੱਛਾ ਜੀ,
ਹਾਂਜੀ, ਉਧਰੋਂ ਜਿਹੜਾ ਗੇਅਰ ਲੱਗਾ ਤੁਸੀਂ ਅੱਗੇ ਪਿੱਛੇ ਉਹ ਤੋਂ ਹੀ ਚੱਲ ਸਕਦੇ ਆ ਜਿੱਦਾਂ।
ਓਕੇ। ਕੋਈ ਹੱਥ ਵਾਲੀ ਰੇਸ ਹੋ ਗਈ ਹੈ ਤੇ ਸ਼ੀਸ਼ਾ ਦਿੱਤਾ ਨਾ।
ਹਾਂਜੀ,
ਇੱਥੇ ਤੁਹਾਨੂੰ ਗੇਅਰ ਮਿਲ ਜਾਂਦੇ ਆ, ਇੱਥੇ ਹੈਗੇ ਪੰਜ ਪੰਜ ਗੇਅਰ ਮਿਲਦੇ ਇੱਧਰ, ਤੇ ਆਹ ਹੈਗੇ ਇਹਦੇ ਦੂਜੇ ਚਾਰ ਇੱਧਰ ਹੈਗੇ ਆ।
ਚਾਰ
ਆਹ ਪੀਟੀਓ ਕਲੱਚ ਆ ਤੇ ਆਹ ਹੈਗੀ ਹੈਂਡ ਬ੍ਰੇਕ ਇੱਥੇ।
ਹੈਂਡ ਬ੍ਰੇਕ।
ਤੇ ਸੀਟ ਇਹਦੀ ਹੈਗੀ ਕਾਫੀ ਕੰਫਰਟੇਬਲ ਤੁਹਾਨੂੰ ਇਹ 'ਚ ਥੋੜ੍ਹੀ। ਆਹ ਫੋਰ ਵੀਲ ਡਰਾਈਵ ਆਹ ਭਾਜੀ ਕੀ ਆ?
ਇਹ ਫੋਰ ਵੀਲ ਡਰਾਈਵ ਜਿੱਦਾਂ ਕਰ।
ਜਿਹਦਾ ਫੋਰ ਵੀਲ ਡਰਾਈਵ ਕਰਨ ਨੂੰ, ਫੋਰ ਬਾਏ ਫੋਰ ਕਰਨ ਨੂੰ।
ਹਾਂਜੀ,
ਤੇ ਜੇ ਇਹਨੂੰ ਇੱਦਾਂ ਕਰ ਦਈਏ,
ਇਹ ਉੱਪਰ ਚੱਕੇ ਤੇ ਫੋਰ ਵੀਲ ਹੋ ਜਾਣਾ ਆ।
ਅੱਛਾ, ਇੱਥੇ ਫੋਰ ਵੀਲ ਹੋਇਆ ਨਾ।
ਹਾਂ, ਥੱਲੇ ਜਦੋਂ ਕਰਤਾ ਉਦੋਂ ਟੂ ਤੇ ਆ ਜਾਣਾ।
ਓਕੇ, ਇੱਥੋਂ ਤੁਸੀਂ ਆਰਾਮ ਨਾਲ ਉੱਤਰ ਵੀ ਸਕਦੇ ਆ। ਤੇ ਆਹ ਇੱਥੇ ਲਿਖਿਆ ਛੇ ਸਾਲ ਦੀ ਵਾਰੰਟੀ ਦਿੰਦੀ ਕੰਪਨੀ। ਇਹ ਮੈਨੂੰ ਲੱਗਦਾ ਭਾਈ ਆਪਣੇ ਇੱਧਰ ਜ਼ਿਆਦਾ ਵੈਸੇ ਦੁਆ- ਦੁਆਬੇ 'ਚ ਇੱਕ ਗੱਲ ਮੈਂ ਦੇਖੀ ਕਿ ਹੋਲੈਂਡ ਜ਼ਿਆਦਾ ਲੋਕੀ ਨਹੀਂ ਲੈਂਦੇ ਤੁਹਾਡੇ ਹਿਸਾਬ ਨਾਲ?
ਹਾਲੈਂਡ ਜੌਂਡੀਅਰ ਆਪਣੇ ਸਾਈਡ ਤੇ ਜ਼ਿਆਦਾ ਜਿੱਦਾਂ ਹੁਣ ਇਸ ਇਹ ਦੋ ਕੁ ਸਾਲਾਂ 'ਚ ਇਹ ਕਾਫੀ ਵਿਕਿਆ ਹੁਣ ਇਹ ਵੀ ਟਰੈਕਟਰ।
ਅੱਛਾ ਜੀ,
ਹਾਂਜੀ, ਆ ਪਝੱਤਰ ਐਚ ਪੀ ਜਿਹੜਾ ਨਾ ਤੇ ਕਾਫੀ ਵਿਕਿਆ।
ਹਾਂਜੀ,
ਉੱਦਾਂ ਵੀ ਵੈਸੇ ਪਹਿਲਾਂ ਵੀ ਅਰਜਨ ਆਪਣੇ ਸਾਈਡ ਤੇ ਦੁਆਬੇ 'ਚ ਹੀ ਜ਼ਿਆਦਾ ਲੈਂਦੇ ਆ ਜਿੱਦਾਂ ਹੈਗੇ।
ਅੱਛਾ, ਉੱਦਾਂ ਬਾਕੀ ਮਾਲਵੇ ਮਾਲ।
ਮਾਲਵਾ ਜਿਹੜਾ ਉੱਧਰ ਉਹ ਸੋਨਾਲੀਕਾ ਜਾਂ ਸਵਰਾਜ ਵੱਲ ਨੂੰ ਥੋੜ੍ਹਾ ਜ਼ਿਆਦਾ ਹੀ, ਜਾਂ ਜੌਂਡੀਅਰ ਥੋੜ੍ਹਾ ਜਿਹਾ ਲੈਣ ਲੱਗੇ ਉਹ।
ਹਾਂਜੀ,
ਆਪਣੇ ਪਹਿਲਾਂ ਤੋਂ ਵੀ ਇਹਦੀ ਕਾਫੀ ਵਧੀਆ ਹੈਗੀ ਆ ਸਿਹਤ।
ਤੇ
ਮੋਡੀਫਿਕੇਸ਼ਨ ਵਧੀਆ ਹੋ ਜਾਂਦੀ ਨਾ, ਤਾਂ ਕਰਕੇ ਜਨਤਾ ਉਹ ਲੈਂਦੀ ਆ।
ਹਾਂਜੀ ਹਾਂਜੀ, ਟਰੈਕਟਰ ਦੇ ਉੱਦਾਂ ਵੀ ਤਕੜੇ ਆ ਇਹ।
ਕਿਹੜੇ ਇਹਨੂੰ ਤਾਂ ਮੋਡੀਫਿਕੇਸ਼ਨ ਦੀ ਭਾਈ ਲੋੜ ਹੈ ਨਹੀਂ ਵੈਸੇ। ਸੋਹਣਾ, ਬਹੁਤ ਹੀ ਸੋਹਣਾ ਦੇਖਣ ਨੂੰ ਵੀ ਟਰੈਕਟਰ ਬਹੁਤ ਸੋਹਣਾ ਆ, ਲੁੱਕ ਵੀ ਵਧੀਆ ਆ।
ਹਾਂਜੀ ਹਾਂਜੀ,
ਤੇ ਇੱਕ ਤਾਂ ਪਝੱਤਰ ਹਾਰਸ ਪਾਵਰ ਕੈਟੇਗਰੀ 'ਚ ਇੱਕ ਇਹ ਜੌਨ ਡੀਅਰ, ਤੇ ਬਾਕੀ ਭਾਈ ਸਾਰੇ ਸਵਰਾਜ ਵਗੈਰਾ ਵੀ ਆਉਂਦੇ ਪਝੱਤਰ ਹਾਰਸ?
ਸਵਰਾਜ ਵੀ ਆਉਂਦਾ। ਹਾਂਜੀ,
ਉਹ ਇੰਨੇ ਚਲੋ ਮੈਂ ਨਹੀਂ ਦੇਖੇ ਇੱਧਰ ਆਪਣੇ।
ਸਵਰਾਜ ਦਾ ਇੱਕ ਮਾਡਲ ਲਾਂਚ ਕੀਤਾ ਇਹਨਾਂ ਨੇ, ਸ਼ਾਇਦ ਉਹ ਅਫਰੀਕਾ ਦੇ ਵਿੱਚ ਭੇਜ ਰਹੇ, ਉਹ ਸੇਮ ਹੀ ਹੈ, ਇਹਦੇ ਤੇ ਹੀ ਉਹ ਸਵਰਾਜ ਲੈ ਕੇ ਭੇਜਤਾ। ਆਹ ਹੀ ਟਰੈਕਟਰ ਆ ਇਹ ਤੇ ਸਵਰਾਜ ਦੀ ਮਾਰਕਿੰਗ ਕਰਕੇ ਤੋਂ ਉੱਧਰ ਵੇਚ ਰਹੇ ਆ।
ਅੱਛਾ, ਹਾਂ, ਉੱਧਰ ਫਿਰ ਉਹ ਜ਼ਿਆਦਾ ਵਿਕਦਾ ਹੋਣਾ ਉਹ ਫਿਰ।
ਹਾਂਜੀ, ਉਹ 'ਤੇ ਸਵਰਾਜ ਲਿਖਿਆ, ਆਹ ਹੀ ਆ ਸੇਮ, ਆਹ ਹੀ ਸ਼ਕਲ ਸੂਰਤ ਜੋ ਵੀ, ਰੰਗ ਦਾ ਥੋੜ੍ਹਾ ਜਿਹਾ ਫਰਕ ਪਾਇਆ।
ਹਾਂ, ਰੰਗ ਇਹ 'ਚ ਪਰ ਇੱਕ ਹੀ ਆਉਂਦਾ ਨਾ ਉੱਦਾਂ ਆਹ ਠੀਕ ਆ।
ਹਾਂਜੀ,
ਵੈਸੇ ਮੈਂ ਸੁਣਿਆ ਕਿ ਮੈਸੀ ਜਿਹੜੇ ਹੈਗੇ ਉਹ ਜ਼ਿਆਦਾ, ਉਹ ਵੀ ਕਹਿੰਦੇ ਤੇਲ ਤੂਲ ਘੱਟ ਖਾਂਦੇ ਉਹ।
ਅਸੀਂ ਟਰੈਕਟਰ ਸੋਹਣੇ ਆ, ਤਕੜੇ। ਹਾਂਜੀ ਹਾਂਜੀ।
ਉਹ
ਤੇਲ ਤਾਂ ਬਾਕੀ ਬਾਈ ਜਿੱਦਾਂ ਵੱਡਾ ਹੋ ਗਿਆ, ਤੇਲ ਤਾਂ ਖਾ ਕੇ ਹੀ ਚੱਲਣਾ ਆ, ਕਿਸੇ ਨੇ ਵੀ ਹੈਗਾ।
ਆ ਫਿਰ ਉਹ ਜੇ ਤੁਹਾਨੂੰ ਪਾਵਰ
ਫਰਕ ਥੋੜ੍ਹਾ ਕੁਛ ਗ੍ਰਾਮਾਂ ਦਾ ਹੀ ਹੁੰਦਾ, ਕੋਈ ਜੇ ਕੋਈ ਕਹੀ ਜਾਵੇ ਉਹ ਇੰਨਾ ਖਾਂਦਾ ਇੰਨਾ ਖਾਂਦਾ, ਥੋੜ੍ਹਾ ਬਹੁਤਾ ਹੀ ਫਰਕ ਹੁੰਦਾ, ਥੋੜ੍ਹਾ ਜਿਹਾ ਤੁਹਾਡੀ ਚਲਾਈ 'ਤੇ ਵੀ ਹੋ ਜਾਂਦਾ ਆ।
ਹੂੰ
ਕਈਆਂ ਦਾ ਹੁੰਦਾ ਥੋੜ੍ਹਾ ਜਿਹਾ ਵੀ ਇੱਕ ਮਸ਼ੀਨਰੀ ਰੱਖਦੇ ਆ ਤਾਂ ਉਹ ਇੱਕ ਦੀ ਸਿਫਤ ਕਰੀ ਜਾਂਦੇ, ਦੂਜੇ ਨੂੰ ਨਿੰਦੀ ਜਾਂਦੇ ਆ।
ਆ ਹਾਂ ਵੀ ਜੇ ਲੋਕੀ ਕੋਈ ਸੋਚ ਰਿਹਾ ਲੈਣ ਦੀ।
ਹਰੇਕ ਦੀ ਆਪਣੀ ਖੂਬੀ ਆ ਜੀ। ਚਲਾਉਣ ਨੂੰ ਆਰਾਮਦਾਇਕ ਹੈਗਾ ਆ ਅਤੇ ਸਾਇਲੈਂਟ ਟਰੈਕਟਰ ਆ ਅਤੇ ਕੰਫਰਟ ਹੈਗਾ ਪੂਰਾ ਇਹਦਾ ਹੈਗਾ ਜੀ।
ਅੱਛਾ ਜੀ, ਸਾਇਲੈਂਟ ਹੈ ਇੱਕ ਤਾਂ ਤੁਹਾਨੂੰ ਕੰਫਰਟ ਰਹੂਗਾ ਪ੍ਰੋਪਰ। ਤੇ ਰਿਲਾਇਬਿਲਿਟੀ ਹੈਗੀ ਜਿੱਦਾਂ ਆਪਣੀ ਗੱਡੀਆਂ 'ਚ ਪਾਈ ਲਾ ਲਈ ਤੇ ਆਪਾਂ ਟੋਇਟਾ ਨਾ, ਟੋਇਟਾ ਬੰਦੇ ਲੈ ਲੈਂਦੇ, ਭੁੱਲ ਜਾਂਦੇ ਕਿ ਖਰਚਾ ਖੁਰਚਾ ਨਹੀਂ ਹੈਗਾ ਉਹਦਾ ਕੋਈ ਜ਼ਿਆਦਾ।
ਅਤੇ ਫਿਲਹਾਲ ਹਾਲੇ ਤਾਈਂ ਤਾਂ ਇਹਦੇ 'ਚ ਕੋਈ ਨਹੀਂ ਆ ਰਹੀ ਹੈਗੀ। ਹੁਣ ਜਿੱਦਾਂ ਲੰਮਾ ਸਮਾਂ ਚੱਲੂਗਾ ਫਿਰ ਪਤਾ।
ਅੱਛਾ।
ਮਹਿੰਦਰਾ ਦੇ ਟਰੈਕਟਰ ਵੈਸੇ ਪਹਿਲਾਂ ਬਹੁਤ ਸੋਹਣਾ ਚੱਲਦੇ ਆ, ਕੋਈ ਮਾੜੇ ਨਹੀਂ, ਹਾਲੇ ਤਾਈਂ ਤਾਂ ਇਹ 'ਚ ਕੋਈ ਕੰਪਲੇਂਟ ਨਹੀਂ ਆਈ।
ਅੱਛਾ, ਓਕੇ।
ਅਤੇ ਮਹਿੰਦਰਾ ਦੀ ਇਸ ਚੀਜ਼ ਦੀ ਤਾਂ ਹੈਗੀ ਆ ਲੋਕਾਂ ਨੂੰ ਤਸੱਲੀ ਵੀ ਚੰਗੇ ਟਰੈਕਟਰ ਚੱਲਦੇ ਆ।
ਹਾਂ ਚਲੋ, ਮ ਜੇ ਕੋਈ ਤੁਸੀਂ ਲੈਣਾ, ਜੇ ਤੁਹਾਡੀ ਜ਼ਿਆਦਾ ਖੇਤਾਂ ਦੀ ਖੇਤੀ ਆ ਜਾਂ ਤੁਸੀਂ ਕਿੰਨ ਵਧੀਆ ਪਝੱਤਰ ਐਚ ਪੀ ਦਾ ਟਰੈਕਟਰ ਚਾਹੁੰਦੇ ਤਾਂ ਤੁਸੀਂ ਇਹ ਲੈ ਸਕਦੇ ਆ। ਤੁਹਾਨੂੰ ਵਧੀਆ ਕੰਫਰਟ ਮਿਲੂਗਾ, ਵਧੀਆ ਰਿਲਾਇਬਿਲਿਟੀ ਵੀ ਵਧੀਆ ਮਿਲੂਗੀ। ਅਤੇ
ਰੁਪਈਆ ਚਾਰ ਸਾਢੇ ਚਾਰ ਲੱਖ ਦਾ ਫਰਕ ਪੈ ਜਾਂਦਾ। ਬਿਲਡ ਕੁਆਲਿਟੀ ਉਹਨਾਂ ਨਾਲੋਂ ਵਧੀਆ ਹੋਊ, ਮਾੜੀ ਨਹੀਂ ਗੀ,
ਹਾਂ, ਅਤੇ ਸਪੈਸ਼ਲੀ ਇਹ ਇੰਡੀਆ 'ਚ ਬਣਦਾ ਮਹਿੰਦਰਾ ਦਾ, ਤਾਂ ਇਹ 'ਤੇ ਜਿਹੜੇ ਐਕਸਟਰਾ ਟੈਕਸ ਪੈਂਦੇ ਆ new holland ਵਗੈਰਾ 'ਤੇ, ਉਹ ਇਹ 'ਤੇ ਨਹੀਂ ਪੈਣੇ, ਤੁਹਾਨੂੰ ਉਹ ਫਾਇਦਾ ਹੋ ਜਾਂਦਾ।
ਉਹ ਨਹੀਂ ਹੈਗੇ।
ਅਤੇ ਬਾਕੀ ਭਾਈ ਨੇ ਸਾਰਾ ਦੱਸਿਆ ਕਿ ਤੁਹਾਨੂੰ ਹਾਲੇ ਤੱਕ ਇਹ 'ਚ ਹਾਲੇ ਤਾਈਂ ਉਹਨਾਂ ਨੂੰ ਕੋਈ ਕੰਪਲੇਂਟ ਲੱਗੀ, ਜਿਹੜੀ ਇੱਕ ਅੱਧੀ ਲੱਗੀ ਉਹ ਭਾਈ ਨੇ ਸਾਨੂੰ ਦੱਸਤਾ ਕਿ ਪਿੱਛੇ ਹੁੱਕ ਦੀ ਸੀ ਭਾਜੀ। ਇੱਕ ਹੋਰ ਹੈ ਕਿ ਇਹਦਾ ਟੈਂਕ, ਡੀਜ਼ਲ ਟੈਂਕ ਇਹਦਾ ਭਾਈ ਕਿੱਥੇ ਦਿੱਤਾ ਹੈ?
ਮੈਂ ਉਹ ਡੀਜ਼ਲ ਟੈਂਕ ਛੋਟਾ ਇਹਦਾ ਆ ਆ ਇੱਥੇ ਉੱਪਰ ਹੀ।
ਇੱਥੇ, ਅੱਛਾ ਇੱਥੇ ਆ। ਅਤੇ ਡੀਜ਼ਲ ਦੀ ਟੈਂਕੀ ਛੋਟੀ ਦਿੱਤੀ, ਥੋੜ੍ਹੀ ਵੱਡੀ ਦੇਣੀ ਚਾਹੀਦੀ। ਉਹ ਹੌਲੀ ਹੌਲੀ ਕੰਪਨੀ ਸੁਧਾਰ ਜਿੱਦਾਂ ਉਹਨਾਂ ਨੂੰ ਮਿਲੂਗਾ, ਉਹ ਉੱਦਾਂ ਦਾ ਫੀਡਬੈਕ ਲੈ ਲੈਂਦੇ ਆ ਅਤੇ ਕਰ ਦਿੰਦੇ ਆ।
ਹਾਂਜੀ ਹਾਂਜੀ, ਕਰੀ ਜਾਂਦੇ ਆ। ਚੈੱਕ ਕਰੀ ਆਪਾਂ ਡੀਜ਼ਲ ਭਰ ਕੇ ਤੁਰ ਪਈਏ, ਫਿਰ ਬਾਰਾਂ ਤੇਰਾਂ ਘੰਟੇ ਲੋਡ ਨਾ ਹੋਵੇ।
ਹਾਂਜੀ
ਅਤੇ ਜੇ ਟਰੈਕਟਰ ਛੇਆਂ ਸੱਤਾਂ ਘੰਟਿਆਂ 'ਚ ਫੂਕ ਮਾਰ ਜਾਂਦਾ ਫਿਰ ਔਖਾ ਲੱਗਦਾ, ਮਗਰ ਤੇਲ ਢੋਣਾ ਔਖਾ ਲੱਗਦਾ।
ਹਾਂ, ਫਿਰ ਬੰਦਾ ਕੈਨ ਉਹ ਵੱਡੇ ਕੈਨੇ ਫਿਰ ਲਿਆ ਕੇ ਰੱਖੋ ਜਾਂ ਤੇਲ ਪਾਉਣ ਜਾਓ ਹੈ ਨਾ, ਟਾਈਮ ਵੀ ਬੰਦੇ ਨੂੰ।
ਹਾਂਜੀ, ਹੁਣ ਉਹ ਜੌਂਡੀਅਰ ਆ ਪਚਵੰਜਾ ਐਚ ਪੀ ਆ ਅਤੇ ਉਹਦੇ 'ਚ ਇਹਦੇ ਜਿੱਡੀ ਟੈਂਕੀ ਆ, ਉਹ ਇੱਕ ਵਾਰੀ ਭਰਿਆ ਹੋਇਆ ਗਿਆਰਾਂ ਘੰਟੇ ਤੋਂ ਪਲੱਸ ਟਾਈਮ ਕੱਢ ਜਾਂਦਾ ਆ, ਇੱਦਾਂ ਵਗਦਾ ਹੋਵੇ ਤਾਂ।
ਅੱਛਾ, ਤੁਹਾਡੇ ਕੋਲ ਹੋਰ ਜੌਨ ਡੀਅਰ ਵੀ ਹੈਗਾ ਨਾ?
ਜੌਂਡੀਅਰ ਤਰਵੰਜਾ ਦਸ ਅਤੇ ਫਾਰਮ ਟਰੈਕ ਪੰਤਾਲੀ।
ਅੱਛਾ, ਆਪਾਂ ਕਿਸੇ ਦਿਨ ਉਹ ਖੜ੍ਹੇ ਕਰਕੇ ਨਾ ਨਾਲ, ਜਾਂ ਉਹ ਤਾਂ ਚਲੋ ਛੋਟੇ ਆ ਨਾ ਤੂੰ ਪੰਤਾਲੀ, ਅਤੇ ਇਹਦੇ ਇਹਦੇ ਨਾਲ ਦਾ ਕੋਈ ਹੈਗਾ ਵੱਡਾ?
ਹਾਂਜੀ, ਉਹ ਛੋਟੇ ਆ, ਉਹ ਪਚਵੰਜਾ ਪੰਤਾਲੀ। ਇਹਦੇ ਨਾਲ ਦਾ ਹੈਗਾ ਜੀ ਚਾਚਾ ਜੀ ਉਹਨਾਂ ਕੋਲ, ਉਹਨਾਂ ਨੇ ਏਸੀ ਕੈਬਨ ਵੀ ਲਵਾਇਆ, ਉਹ ਆਪ ਲਵਾਇਆ ਉੱਥੋਂ ਆਪਣੇ ਨਾਭੇ ਤੋਂ, ਗੋਲਡ ਸਟਾਰ ਵਾਲਿਆਂ ਦੇ।
ਅੱਛਾ, ਏ ਸੀ ਉਹ ਆਪ ਲਵਾਇਆ ਬਾਅਦ 'ਚ? ਆਪਾਂ ਉਹਦਾ ਵੀ ਰਿਵਿਊ ਕਰਾਂਗੇ ਕਿਸੇ ਦਿਨ ਬੁਲਾ ਕੇ ਨਾਲ ਖੜਾ ਕੇ।
ਹਾਂਜੀ।
ਅੱਜ ਭਾਜੀ ਹੁਣੀ ਥੋੜ੍ਹੇ ਬਿਜੀ ਕਿਉਂਕਿ ਆਲੂਆਂ ਦੀ ਚੱਲਦੀ ਪਟਾਈ ਅਤੇ ਕੰਮ ਹੈਗਾ ਥੋੜ੍ਹਾ ਟਾਈਟ ਚੱਲਣ ਡਿਆ, ਟਾਈਮ ਹੈਗਾ ਥੋੜ੍ਹਾ। ਫਿਰ ਕਿਸੇ ਦਿਨ ਡਿਟੇਲ 'ਚ ਇਹਦਾ ਤੁਹਾਨੂੰ ਕੰਮ ਵੀ ਚੱਲਦਾ ਵੀ ਦਿਖਾਵਾਂਗੇ ਪ੍ਰੋਪਰ, ਅਤੇ ਨਾਲ ਇਹਦੇ ਏ ਸੀ ਕੈਬਨ ਵਾਲਾ ਖੜ੍ਹਾ ਕਰਕੇ ਉਹ ਵੀ ਦਿਖਾਵਾਂਗੇ, ਉਹਦਾ ਵੀ ਪੂਰਾ ਰਿਵਿਊ ਕਰਾਂਗੇ। ਅਤੇ ਚੈਨਲ ਨੂੰ ਤੁਸੀਂ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਲਾਈਕ। ਅੱਗੇ ਵੀ ਆਪਾਂ ਟਰੈਕਟਰਾਂ ਦੀ ਵੀਡੀਓ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ।